ਮੈਮ, ਕਰੋ ਜੀ ਬਰੀਫ।
ਮਾਨਯੋਗ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਜੀ ਵੱਲੋਂ ਜਿਹੜੀ ਚਲਾਈ ਗਈ ਹੈਗੀ ਹੈ ਮੁਹਿੰਮ ਡਰੱਗਸ ਦੇ ਖਿਲਾਫ, ਮਾੜੇ ਅਨਸਰਾਂ ਦੇ ਖਿਲਾਫ, ਉਹਦੇ ਤਹਿਤ ਕਾਰਗੁਜ਼ਾਰੀ ਕਰਦੇ ਆ ਸਬ
ਮਾੜੇ ਦੇਖਿਓ ਭਾਜੀ, ਇੱਕ ਮਿੰਟ।
ਹੋ ਗਈ।
ਡਿਵੀਜ਼ਨ ਸੈਂਟਰਲ ਵੱਲੋਂ ਇੱਕ ਅਹਿਮ ਰਿਕਵਰੀ ਕੀਤੀ ਗਈ ਹੈ, ਜਿਹਦੇ 'ਚ ਦੋ ਦੋਸ਼ੀਆਂ ਨੂੰ ਦੌਰਾਨੇ ਚੈਕਿੰਗ, ਸ਼ੱਕੀ ਪੁਰਸ਼ਾਂ ਦੀ ਜਿਹੜਾ ਨਾਕਾ ਲੱਗਿਆ ਸੀ, ਚੈਕਿੰਗ ਦੇ ਦੌਰਾਨ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਦੇ ਕੋਲੋਂ ਬਰਾਮਦ ਹੋਈਆਂ ਨੇ ਚੌਂਤੀ ਹਜ਼ਾਰ ਇੱਕ ਸੌ ਅੱਸੀ ਨਸ਼ੀਲੀਆਂ ਗੋਲੀਆਂ, ਜਿਹੜੀਆਂ ਕਿ ਟ੍ਰੈਮਾਡੋਲ ਦੀਆਂ ਸੀਗੀਆਂ। ਇਹਨਾਂ ਤੇ ਕੋਈ ਮੈਨੂਫੈਕਚਰਿੰਗ ਬੈਚ, ਐਕਸਪਾਇਰੀ ਡੇਟ, ਕੁਛ ਕਿਸੇ ਚੀਜ਼ ਦਾ ਵੀ ਵੇਰਵਾ ਨਹੀਂ ਸੀਗਾ ਔਰ ਇਹਦੇ ਨਾਲ ਜਿਹੜੀ ਹੈਗੀ ਮਲੀਤੀ ਦੋ ਲੱਖ ਚਾਲੀ ਹਜ਼ਾਰ ਕੈਸ਼ ਇਹਨਾਂ ਤੋਂ ਰਿਕਵਰ ਹੋਈ ਤੇ ਉਹਦੇ ਤਹਿਤ ਕਾਰਵਾਈ ਕਰਦੇ ਆ ਟੀਮ ਵੱਲੋਂ ਸੰਬੰਧਿਤ ਧਾਰਾਵਾਂ ਦੇ ਤਹਿਤ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ। ਔਰ ਇਹਨਾਂ ਦਾ ਜਿਹੜਾ ਅਪਰਾਧਿਕ ਪਿਛੋਕੜ ਹੈ, ਅਪਰਾਧਿਕ ਪਿਛੋਕੜ ਵੀ ਇਹਨਾਂ ਦਾ ਡਰੱਗਸ ਦੇ ਨਸ਼ੀਲੀਆਂ ਗੋਲੀਆਂ ਦੇ ਸੰਬੰਧੀ ਹੀ ਹੈ, ਜਿਨ੍ਹਾਂ ਤੇ ਤਿੰਨ ਪਰਚੇ ਪਹਿਲਾਂ ਦਰਜ ਹੋਏ ਨੇ, ਡਿਵੀਜ਼ਨ ਨੰਬਰ ਤਿੰਨ ਦੇ ਵਿੱਚ, ਸਦਰ ਜਗਰਾਉਂ ਦੇ ਵਿੱਚ ਔਰ ਇੱਕ ਇਹਨਾਂ ਦੇ ਥਾਣਾ ਸੁਧਾਰ ਦੇ ਵਿੱਚ। ਇਹ ਇਹ ਜਿਹੜੇ ਤਿੰਨ ਮੁਕੱਦਮੇ ਸੀ, ਤਿੰਨਾਂ ਮੁਕੱਦਮਿਆਂ ਦੇ ਵਿੱਚ ਵੀ ਇਹਨਾਂ ਤੋਂ ਨਸ਼ੀਲੀਆਂ ਗੋਲੀਆਂ ਦੀ ਬਰਾਮਦਗੀ ਹੋਈ ਸੀ ਭਾਰੀ ਮਾਤਰਾ ਦੇ ਵਿੱਚ। ਇੱਕ ਵਾਰ ਛੱਬੀ ਹਜ਼ਾਰ ਗੋਲੀਆਂ ਬਰਾਮਦ ਹੋਈਆਂ ਸੀ, ਫਿਰ ਨੌ ਸੌ ਗੋਲੀਆਂ, ਚੌਵੀ ਸੌ ਨਸ਼ੀਲੀਆਂ ਗੋਲੀਆਂ। ਤੇ ਇਹ ਜਿਹੜੇ ਹੈਗੇ ਨੇ ਨਸ਼ੀਲੀਆਂ ਗੋਲੀਆਂ ਸਪਲਾਈ ਕਰਨ ਦੇ ਮਾਰਕੀਟ 'ਚ ਆਦੀ ਹੈ, ਤੋ ਇਹ ਗੈਰ ਕਾਨੂੰਨੀ ਕੰਮ ਕਰਦੇ ਆ। ਸਾਡੀ ਟੀਮ ਨੇ ਬਹੁਤ ਹੀ ਵਧੀਆ ਕੰਮ ਕੀਤਾ, ਇਹਨਾਂ ਨੂੰ ਫੜਿਆ, ਰਿਕਵਰੀ ਹੋਈ ਤੇ ਇਹਦੀ ਤਹਿ ਤੱਕ ਜਾਵਾਂਗੇ, ਅਗਲਾ ਪਿਛਲਾ ਕਿੱਥੋਂ ਲਿਆਉਂਦੇ ਆ, ਸਪਲਾਈ ਕੀ ਹੈ, ਪੂਰਾ ਖੰਗਾਲ ਕੇ, ਸੋ that ਸਾਰਿਆਂ ਨੂੰ ਅਸੀਂ ਕੜੀ ਤੋਂ ਕੜੀ ਜਿਹੜੀ ਹੈਗੇ ਨੇ ਇਹ ਲਿੰਕ ਕਰਕੇ ਕਾਰਵਾਈ, ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ।
ਮੈਨੂੰ ਪਤਾ ਨਹੀਂ ਲੱਗਿਆ ਅਜੇ ਤੱਕ ਕਿੱਥੋਂ ਲਿਆਂਦੇ ਆ ਇਹ।
ਮੁੱਢਲੀ ਪੁੱਛਗਿੱਛ ਦੇ ਵਿੱਚ ਸਾਨੂੰ ਕੁਝ ਫੈਕਟਸ ਆਏ ਨੇ ਸਾਹਮਣੇ, ਬਟ ਅਸੀਂ ਹਲੇ ਡਿਸਕਲੋਜ਼ ਨਹੀਂ ਕਰ ਸਕਦੇ ਉਹਦੇ ਬਾਰੇ। ਮਾਨਯੋਗ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸ਼੍ਰੀ ਕੁਲਦੀਪ ਚਹਿਲ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਕੰਮ ਕਰਦਿਆਂ ਹੋਇਆਂ ਸੈਂਟਰਲ ਸਬ ਡਿਵੀਜ਼ਨ ਵੱਲੋਂ ਇੱਕ ਬਹੁਤ ਅੱਛੀ ਕਾਰ ਕਾਰਗੁਜ਼ਾਰੀ ਅਮਲ 'ਚ ਲਿਆਂਦੀ ਹੈ, ਜੋ ਕਿ ਡਰੱਗਸ ਦੇ ਅਗੇਂਸਟ ਡਰਾਈਵ ਚੱਲ ਰਹੀ ਹੈ ਔਰ ਜਿਹੜੇ ਸ਼ੱਕੀ ਪੁਰਸ਼, ਭੈੜੇ ਪੁਰਸ਼ਾਂ ਦੇ ਅਗੇਂਸਟ ਜਿਹੜੀ ਡਰਾਈਵ ਚੱਲ ਰਹੀ ਹੈ, ਉਹਦੇ ਤਹਿਤ ਕਾਰਗੁਜ਼ਾਰੀ ਕਰਦਿਆਂ ਦੌਰਾਨੇ ਚੈਕਿੰਗ ਨਾਕਾਬੰਦੀ ਤੇ ਹੈਵੀ ਰਿਕਵਰੀ ਸਾਨੂੰ ਨਸ਼ੀਲੀਆਂ ਗੋਲੀਆਂ ਦੀ ਬਰਾਮਦ ਹੋਈ ਹੈ। ਇਹਦੇ 'ਚ ਤਕਰੀਬਨ ਚੌਂਤੀ ਹਜ਼ਾਰ ਇੱਕ ਸੌ ਅੱਸੀ ਗੋਲੀਆਂ ਜਿਹੜੀਆਂ ਬਰਾਮਦ ਹੋਈਆਂ ਨੇ, ਦੋ ਮੁੰਡੇ ਗ੍ਰਿਫਤਾਰ ਹੋਏ ਆ ਉਹਨਾਂ ਦੇ ਪੋਜੈਸ਼ਨ 'ਚੋਂ ਤੇ ਦੋ ਲੱਖ ਚਾਲੀ ਹਜ਼ਾਰ ਦੀ ਜਿਹੜੀ ਕੈਸ਼ ਰਿਕਵਰੀ ਹੋਈ ਹੈ। ਇਹ ਜਿਹੜੀਆਂ ਗੋਲੀਆਂ ਸੀ, ਇਹਨਾਂ ਇਹਨਾਂ ਤੇ ਨਾ ਤਾਂ ਕੋਈ ਬੈਚ ਨੰਬਰ, ਨਾ ਕੋਈ ਮੈਨੂਫੈਕਚਰਿੰਗ, ਐਕਸਪਾਇਰੀ, ਕੁਛ ਵੀ ਸਟੈਂਪ ਨਹੀਂ ਲੱਗੀ ਹੋਈ ਸੀ। ਸੋ ਇਹ ਲਿਆ ਕੇ ਕਿਸੇ ਵੀ ਸਪੌਟ ਤੋਂ ਲਿਆਉਂਦੇ ਸੀ, ਅਸੀਂ ਫਿਲਹਾਲ ਉਹਦਾ ਖੁਲਾਸਾ ਨਹੀਂ ਕਰ ਸਕਦੇ, ਤੇ ਅੱਗੇ ਮਾਰਕੀਟ ਦੇ ਵਿੱਚ ਸਪਲਾਈ ਕਰਦੇ ਸੀ। ਇਹ ਆਦੀ ਹੈ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਹ ਡਰੱਗਸ ਵਾਲੀਆਂ ਜਿਹੜੀਆਂ ਗੋਲੀਆਂ ਮਾਰਕੀਟ 'ਚ ਦੇਣ ਦੇ। ਇਹਨਾਂ ਤੇ ਅਪਰਾਧਿਕ ਜਿਹੜਾ ਪਿਛੋਕੜ, ਉਹਦੇ 'ਚ ਵੀ ਤਿੰਨ ਪਰਚੇ ਦਰਜ ਹੋ ਚੁੱਕੇ ਪਹਿਲਾਂ ਵੀ। ਡਿਵ- ਇੱਕ ਤਾਂ ਡਿਵੀਜ਼ਨ ਨੰਬਰ ਤਿੰਨ ਦਾ ਹੈ, ਸਦਰ ਸਦਰ ਦਾ ਹੈ, ਇੱਕ ਸੁਧਾਰ ਦਾ ਹੈਗਾ ਜਗਰਾਉਂ ਦਾ। ਇੱਕ ਵਾਰੀ ਹੈਵੀ ਰਿਕਵਰੀ ਪਹਿਲਾਂ ਵੀ ਇਹਨਾਂ ਤੋਂ ਹੋ ਚੁੱਕੀ ਛੱਬੀ ਹਜ਼ਾਰ ਗੋਲੀਆਂ ਦੀ ਤੇ ਇੱਕ ਲੱਖ ਕੁਛ ਕੈਸ਼ ਦੀ ਬਰਾਮਦਗੀ ਹੋਈ ਸੀ। ਬਾਕੀ ਦੋਨਾਂ 'ਚ ਤਕਰੀਬਨ ਨੌ ਸੌ ਤੇ ਛੇ ਸੌ। ਸੋ ਇਹ ਆਦੀ ਨੇ, ਤੇ ਇਹਨਾਂ ਦਾ ਨੈਕਸਸ ਜਿਹੜਾ ਹੈਗਾ ਉਹਨੂੰ ਪੂਰੇ ਤਰੀਕੇ ਨਾਲ, ਚੰਗੇ ਤਰੀਕੇ ਨਾਲ ਖੰਗਾਲ ਕੇ, ਕੜੀ ਤੋਂ ਕੜੀ ਜੋੜ ਕੇ, ਜਿਹੜੇ ਹੋਰ ਵੀ ਬੰਦੇ ਇਹਦੇ 'ਚ ਸਪਲਾਇਰ ਨੇ, ਇਨਵੋਲਵਡ ਨੇ ਜਾਂ ਭਾਗੀਦਾਰ ਨੇ ਜਿੱਥੇ ਵੇਚਦੇ ਆ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਵੈਰੀਫਾਈ ਕਰਕੇ ਤੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕਰਾਂਗੇ ਤਾਂ ਜੋ ਇਹ ਜਿਹੜਾ ਇਹਨਾਂ ਦਾ ਪੂਰਾ ਨੈਕਸਸ ਚੰਗੇ ਤਰੀਕੇ ਨਾਲ ਟੁੱਟੇ।
ਨਾ ਸਾਹਿਲ ਪਵਨ ਆਪਸ ਦੇ ਵਿੱਚ ਕੀ ਰਿਲੇਸ਼ਨ ਹੈ? ਕਿੰਨੇ ਟਾਈਮ ਤੋਂ ਇਹ ਜਿਹੜੀ ਤਸਕਰੀ ਕਰ ਰਹੇ ਨੇ ਔਰ ਕਿੱਥੋਂ ਲੈ ਕੇ ਆਉਂਦੇ ਨੇ?
ਨਹੀਂ, ਕਿੱਥੋਂ ਵਾਲਾ ਅਸੀਂ ਫਿਲਹਾਲ ਜ਼ਿਕਰ ਨਹੀਂ ਕਰ ਸਕਦੇ ਕਿਉਂਕਿ ਮੁੱਢਲੀ ਪੁੱਛਗਿੱਛ ਦੇ ਦੌਰਾਨ ਜਿਹੜਾ ਸਾਡਾ ਕੋਈ ਆਪਰੇਸ਼ਨ ਵੀ ਚੱਲ ਰਿਹਾ ਤੇ ਇਹ- ਇਹਦੀ ਅਸੀਂ ਤਹਿ ਤੱਕ ਜਾਵਾਂਗੇ। ਇਹਨਾਂ ਚੋਂ ਇੱਕ ਜਿਹੜਾ ਮੁੰਡਾ ਹੈਗਾ ਅੰਮ੍ਰਿਤਸਰ ਦਾ ਰਹਿਣ ਵਾਲਾ ਤੇ ਦੂਜਾ ਜਿਹੜਾ ਮੇਨ ਆ ਉਹ ਹੈਗਾ ਲੁਧਿਆਣੇ ਦਾ। ਇਹਨਾਂ ਦੀ ਵਾਰਤਾਲਾਪ ਜੇਲ੍ਹ ਦੇ ਵਿੱਚ ਹੀ ਹੋਈ ਸੀਗੀ ਉਹਦੇ ਫਾਦਰ ਦੇ ਨਾਲ, ਠੀਕ। ਤੇ ਉਹ ਇੱਕ ਦੀ ਹੈਗੀ ਹੈ ਸੈਂਤੀ ਸਾਲ, ਇੱਕ ਦੀ ਹੈਗੀ ਹੈ ਉੱਨੀ ਸਾਲ।
ਤੇ ਮੈਡਮ, ਇਹਨਾਂ ਦੀ ਉਮਰ ਕਿੰਨੀ ਕੁ ਹੈਗੀ ਆ?
ਤੋਂ ਜਦੋਂ ਜੇਲ੍ਹ ਦੇ ਵਿੱਚ ਅਸੀਂ ਪੁਰਾਣੇ ਜਿਹੜੇ ਕੇਸਿਸ ਇਹਨਾਂ ਤੇ ਹੋਏ ਨੇ ਦਰਜ, ਉਦੋਂ ਇਹਨਾਂ ਦਾ ਨੈਕਸਸ ਹੋਰ ਗੂੜ੍ਹਾ ਹੋ ਗਿਆ ਤੇ ਹੁਣ ਇਹ ਅੰਮ੍ਰਿਤਸਰ ਦੇ ਵਿੱਚ ਵੀ ਸਪਲਾਈ ਕਰਨ ਦੀ ਜਿਹੜੀ ਇਹਨਾਂ ਦੀ ਕੁਝ ਚੱਲ ਰਹੀ ਸੀ ਜਾਂਚ। ਸੋ ਅਸੀਂ ਹਰ ਪਹਿਲੂ ਨੂੰ ਡੂੰਘਾਈ ਨਾਲ ਤਹਿ ਤੱਕ ਉਹਦੀ ਜਾ ਕੇ ਪੜਤਾਲ ਕੇ ਇਹਦੇ ਤੇ ਜੇ ਹੋਰ ਵੀ ਬੰਦੇ ਇਨਵੋਲਵਡ ਹੋਏ, ਕਿੱਥੇ ਮੈਨੂਫੈਕਚਰਿੰਗ ਹੋ ਰਹੀ ਹੈ, ਉਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਅਸੀਂ ਸਖਤ ਕਾਰਵਾਈ ਕਰਾਂਗੇ।
ਇੰਨੀ ਹੈਵੀ ਰਿਕਵਰੀ ਦੇ ਵਿੱਚ ਨਸ਼ਾ ਲੈ ਕੇ ਆਏ ਨੇ ਜਿੱਦਾਂ ਲੁਧਿਆਣਾ, ਤੇ ਕੋਈ ਰਸਤੇ ਦੇ ਵਿੱਚ ਕਿੱਦਾਂ ਲੈ ਕੇ ਆਏ ਨੇ, ਮਤਲਬ ਇੱਥੇ ਪਹੁੰਚਿਆ ਕਿੱਦਾਂ?
ਇਹ ਜੀ ਬਾਏ ਬੱਸ ਪਹੁੰਚੇ ਸੀ ਤੇ ਇੱਥੇ ਸਾਡੀ ਜਿਹੜੀਆਂ ਪਾਰਟੀਆਂ ਹੈਗੀਆਂ ਨੇ ਚੁਸਤ ਸੀ, ਦਰੁਸਤ ਸੀ, ਅਲਰਟ ਸੀ, ਚੈਕਿੰਗ ਵਧੀਆ ਤਰੀਕੇ ਨਾਲ ਚੱਲ ਰਹੀ ਸੀ ਤੇ ਦੌਰਾਨੇ ਚੈਕਿੰਗ ਹੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਰਿਕਵਰੀ ਕੀਤੀ।
ਇਹ ਪੰ- ਪੰਜਾਬੀ ਬੰਦੇ ਜਾਂ ਪ੍ਰਵਾਸੀ ਹੈ ਜੀ?
ਪੰਜਾਬੀ ਹੈ ਜੀ ਆਪਣੇ, ਇੱਕ ਤਾਂ ਲੋਕਲ ਲੁਧਿਆਣੇ ਦਾ ਹੀ ਰਹਿਣ ਵਾਲਾ।
ਖੁਦ ਐਡਿਕਟਡ ਨੇ, ਨਸ਼ਾ ਕਰਦੇ ਨੇ ਜੀ ਕੋਈ?
ਫਿਲਹਾਲ ਜੀ ਐਸੀ ਕੋਈ ਗੱਲ ਸਾਹਮਣੇ ਨਹੀਂ ਆਈ, ਬਟ ਅਸੀਂ ਇਹਨੂੰ ਡਿਟੇਲ ਦੇ ਵਿੱਚ ਜਦੋਂ ਨਵੇਂ ਤੱਥਾਂ ਦਾ ਖੁਲਾਸਾ ਹੁੰਦਾ ਤੁਹਾਡੇ ਨਾਲ ਜਾਣਕਾਰੀ ਸਾਰੀ ਸਾਂਝੀ ਕਰਾਂਗੇ।
ਤੇ ਹੁਣ ਪ੍ਰੈਜ਼ੈਂਟ ਰਿਮਾਂਡ ਵਗੈਰਾ ਇਹਨਾਂ ਦੇ ਵੀ?
ਉਹ ਤੇ ਅਸੀਂ ਵਰਕਆਊਟ ਕਰ ਰਹੇ ਹਾਂ ਜੀ, ਸਾਰਾ ਤੁਹਾਨੂੰ ਸ਼ੇਅਰ ਕਰਾਂਗੇ ਡਿਟੇਲਸ।
ਠੀਕ ਠੀਕ ਹੈ ਮੈਡਮ, thank you.
ਇੱਕ ਹੋਰ ਹੈ।